ਇਸੇ ਕਰਕੇ ਕਈਆਂ ਨੇ ਰੁਮਾਲਾ ਚੜਾ ਕੇ ਸਾਰਤਾ। ਦੇ ਰੁਮਾਲੇ ਤੇ ਮੈਂ ਐਕਸੈਸ ਦੀ ਗੱਲ ਕਰਦਾ, ਕੁਝ ਰੁਮਾਲਾਂ ਦੀ ਲੋੜ ਹੈ, ਇੰਨਿਆਂ ਦੀ ਲੋੜ ਨਹੀਂ। ਦੇ ਰੁਮਾਲੇ ਤੇ ਰੁਮਾਲਾ, ਦੇ ਰੁਮਾਲੇ ਤੇ ਰੁਮਾਲਾ, ਕਿਤੇ ਉਹ ਭਾਵਨਾ ਤਾਂ ਨਹੀਂ ਅੰਦਰ ਵੀ ਬਾਬਾ ਢਕਿਆ ਹੀ ਰਹਿ। ਬੋਲੋ ਸਤਨਾਮ। ਪ੍ਰਗਟ ਹੋਇਆ ਬਾਬਾ ਫੇਰ ਪੈਣਗੇ ਪੰਗੇ। ਇਸ ਕਰਕੇ ਬਾਬਾ ਅਸੀਂ ਤੈਨੂੰ ਪ੍ਰਗਟ ਹੋਣ ਹੀ ਨਹੀਂ ਦੇਣਾ। ਤੇ ਇੱਕ ਗੱਲ ਤੁਹਾਨੂੰ ਪਤੇ ਦੀ ਮੈਂ ਹੋਰ ਕਹਿ ਜਾਂ, ਗੁੱਸਾ ਨਾ ਕਰਿਓ, ਹੈ ਕੋ ਸੱਚੀ ਆਪਾਂ ਕਹਿ ਦੇਣੀ ਹੈ, ਕਰ ਵੀ ਲਓ ਗੁੱਸਾ ਸੱਚੀ ਗੱਲ ਤੇ ਕੋਈ ਤਾਂ ਅਗਲੇ ਦੀ ਮਰਜ਼ੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲੇ ਚੜਾ ਕੇ ਅਕਲ, ਤੁਸੀਂ ਕਹਿ ਦਿਓ ਸਹਿਮਤੀ ਹੈ ਤਾਂ ਨਹੀਂ ਆਉਣੀ, ਕਿ ਆਜੂ ਨਹੀਂ ਆਉਣੀ। ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲੇ ਚੜਾ ਕੇ ਅਕਲ ਨਹੀਂ ਆਉਣੀ। ਅੱਜ ਤੱਕ ਅਕਲ ਕਿਉਂ ਨਹੀਂ ਆਈ? ਕਿਉਂਕਿ ਰੁਮਾਲੇ ਚੜਾਈ ਹੈ। ਅਕਲ ਕਿਵੇਂ ਆਊ? ਜੋ ਜੋ ਰੁਮਾਲਾ ਚੁੱਕ ਕੇ ਪੜਾਂਗੇ। ਬੋਲੋ ਸਤਨਾਮ। ਰੁਮਾਲੇ ਚੜਾ ਕੇ ਅਕਲ ਨਹੀਂ ਆਉਣੀ, ਰੁਮਾਲਾ ਚੁੱਕ ਕੇ ਪੜ੍ਹਨ ਦੇ ਨਾਲ ਅਕਲ ਆਉਣੀ ਹੈ। ਹਾਂ, ਜਿਹਨੇ ਰੁਮਾਲਾ ਚੁੱਕ ਕੇ ਪੜ੍ਹ ਲਿਆ ਅਕਲ ਆ ਗਈ, ਜਿਹਨੇ ਪੜ੍ਹਿਆ ਨਹੀਂ ਚੁੱਕ ਕੇ ਚੜਾਈ ਹੈ, ਅਕਲ ਨਹੀਂ ਆਉਂਦੀ।